ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ, ਨੌਬਤ ਵੱਜੀ ਸੁਬਹਿ ਸਿਓ ਚੱਲਣ ਕਾ ਕਰ ਸਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਚੱਲ ਰਹੀ ਸੇਖ ਫਰੀਦ ਭਗਤ ਜੀ ਦੇ ਸ਼ਲੋਕਾਂ ਦੀ ਵਿਚਾਰ, ਜੋ ਅਠੱਤਰ ਸ਼ਲੋਕ ਆਪਾਂ ਸਰਵਣ ਕਰ ਆਏ ਹਾਂ। ਉਨਾਸੀ ਨੰਬਰ ਸ਼ਲੋਕ ਦਾ ਪਾਠ ਆਪਾਂ ਰਲ ਮਿਲ ਕੇ ਪੜ੍ਹਿਆ ਸੁਣਿਆ ਹੈ। ਬਾਬਾ ਫਰੀਦ ਜੀ ਕਿਰਪਾ ਕਰ ਰਹੇ ਆ ਕਿ ਇਹ ਜੀਵ ਰੂਪ ਪੰਛੀਆਂ ਦੀ ਡਾਰ ਬਿੱਧ ਨਖੇਧ ਕਰਮਾਂ ਰੂਪੀ ਖੰਭਾਂ ਨਾਲ ਉੱਡ ਕੇ ਇੱਥੇ ਪ੍ਰਾਹੁਣੀ ਪ੍ਰਾਹੁਣੇਚਾਰੀ ਵਿੱਚ ਆਈ ਹੈ ਅਤੇ ਇਹ ਦੁਨੀਆ ਸੁਹਾਵਾ ਸ਼ੋਭਨੀਕ ਬਾਗ ਦੀ ਨਿਆਈ ਹੈ, ਜਿਸ ਵਿੱਚ ਪਦਾਰਥਾਂ ਰੂਪੀ ਫਲ ਫੁੱਲ ਦੇਖ ਕੇ ਪਰਚ ਗਿਆ ਹੈ, ਇਹਦੇ ਵਿੱਚ ਹੀ ਉਲਝ ਗਿਆ ਹੈ। ਨੌਬਤ ਵੱਜੀ ਸੁਬਹਿ ਸਿਓ, ਹੇ ਭਾਈ ਸਵੇਰ ਨਾਲ ਹੀ ਭਾਵ ਜਨਮ ਕਾਲ ਤੋਂ ਹੀ ਮੌਤ ਦੀ ਨੌਬਤ ਭੇਰੀ ਵੱਜ ਰਹੀ, ਇਸ ਲਈ ਇੱਥੋਂ ਚੱਲਣ ਕਾ ਕਰ ਸਾਜ, ਭਾਵ ਸਾਜ ਆਹਰ ਭਾਵ ਉਦਮ ਨਾਲ ਭਜਨ ਬੰਦਗੀ ਕਰੋ, ਵਾ ਵੇਦ ਰੂਪ ਨੌਬਤ ਵੱਜ ਰਹੀ। ਇਸ ਲਈ ਸਵੇਰ ਤੋਂ ਹੀ ਭਾਵ ਬਾਲਕ ਅਵਸਥਾ ਤੋਂ ਹੀ ਚੱਲਣ ਦਾ ਸਾਜੋ ਸਮਾਨ ਇਕੱਠਾ ਕਰੋ, ਭਾਵ ਭਜਨ ਬੰਦਗੀ ਕਰੋ। ਕਈ ਕਹਿੰਦੇ ਨਾ ਹੁਣ ਤੇ ਬਚਪਨ ਹੈ, ਜਵਾਨੀ ਵਿੱਚ ਜਪਾਂਗੇ। ਫਿਰ ਕਹਿੰਦੇ ਜਵਾਨੀ ਹੈ, ਬੁਢੇਪੇ ਵਿੱਚ ਜਪਾਂਗੇ। ਯਾਦ ਰੱਖਿਓ ਪਿਆਰਿਓ, ਬਚਪਨ ਆਇਆ ਚਲਾ ਗਿਆ, ਜਵਾਨੀ ਆ ਗਈ, ਜਵਾਨੀ ਆਈ ਚਲੇਗੀ, ਬੁਢੇਪਾ ਆ ਗਿਆ। ਪਰ ਜਦੋਂ ਬੁਢੇਪਾ ਆਉਂਦਾ ਹੈ ਉਹ ਜਾਂਦਾ ਨਹੀਂ, ਉਹ ਲੈ ਕੇ ਜਾਂਦਾ ਹੈ ਨਾਲ, ਉਹ ਮੌਤ ਲੈ ਕੇ ਸਾਨੂੰ ਨਾਲ ਹੀ ਲੈ ਜਾਂਦਾ ਹੈ। ਸੋ ਇੱਥੋਂ ਤੱਕ ਆਪਾਂ ਜੋ ਪਿੱਛੇ ਉਨਾਸੀ ਨੰਬਰ ਸ਼ਲੋਕ ਹੁਣ ਉਚਾਰਿਆ ਹੈ, ਇਹਦੇ ਵਿੱਚ ਬਾਬਾ ਫਰੀਦ ਜੀ ਇਹੀ ਦੱਸ ਰਹੇ ਆ ਕਿ ਨੌਬਤ ਵੱਜੀ ਸੁਬਹਿ ਸਿਉ, ਜਿੱਦਣ ਵੀ ਮੌਤ ਦਾ ਫਰਿਸ਼ਤਾ ਆਉਣਾ ਹੈ ਉਹਨੇ ਦੱਸਣਾ ਨਹੀਂ, ਉਹ ਤੇ ਤੇਰੇ ਕਾਲ ਜਿਹੜਾ ਵਾ ਉਹ ਸਿਰ ਤੇ ਬੱਝਾ ਹੋਇਆ, ਪਤਾ ਹੀ ਨਹੀਂ ਕਦੋਂ ਆ ਕੇ ਡੰਕਾ ਮਾਰ ਦੇਵੇ। ਚੱਲਣ ਕਾ ਕਰ ਸਾਜ, ਚੱਲਣ ਵਾਸਤੇ ਆਪਣਾ ਨਾਮ ਭਜਨ ਬੰਦਗੀ ਰੂਪੀ ਸਮਾਨ ਪੱਲੇ ਬੰਨਣਾ ਕਰ। ਅੱਗੇ ਅੱਸੀਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ, ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨ ਭਾਉ। ਬਾਬਾ ਫਰੀਦ ਜੀ ਕਹਿੰਦੇ ਜਿਵੇਂ ਰਾਤ ਦੇ ਸਮੇਂ ਕਸਤੂਰੀ ਆਦਿ ਵੰਡੀ ਜਾਂਦੀ ਹੋਵੇ, ਪਰ ਸੁੱਤਿਆਂ ਹੋਇਆਂ ਨੂੰ ਉਸ ਦਾ ਕੁਝ ਹਿੱਸਾ ਨਹੀਂ ਮਿਲਦਾ, ਕਿਉਂਕਿ ਜਿਹੜੇ ਸੁੱਤੇ ਰਹਿੰਦੇ ਉਹ ਕਿੱਥੋਂ ਲੈ ਲੈਣਗੇ। ਜਿਨ੍ਹਾਂ ਨੈਣ ਨੀਂਦਰ ਆਵਲੇ, ਤਿੰਨਾ ਮਿਲਣ ਕੁਆਉ। ਹਾਂ, ਜਿਨ੍ਹਾਂ ਦੇ ਨੇਤਰ ਨੀਂਦ ਵਾਲੇ ਹਨ, ਭਾਵ ਜੋ ਗੂੜ੍ਹੀ ਨੀਂਦ ਵਿੱਚ ਸੁੱਤੇ ਆ, ਉਹਨਾਂ ਨੂੰ ਛਾਂਦਾ ਮਿਲਣਾ ਕੁਆਉ ਕਠਨ ਹੈ, ਔਖਾ ਹੈ। ਵਾਜੋ ਨੀਂਦਰਾਵਲੇ ਭਾਵ ਥੋੜ੍ਹੇ ਜਿਹੇ ਊਂਘਦੇ ਰਹਿੰਦੇ, ਉਹਨਾਂ ਨੂੰ ਜਗਾ ਕੇ ਛਾਂਦਾ ਦੇ ਦਿੱਤਾ ਜਾਂਦਾ ਹੈ।
ਅੱਗੇ ਬਾਬਾ ਫਰੀਦ ਜੀ ਇਕਿਆਸੀਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ। ਇੱਕ ਦਿਨ ਦੀ ਗੱਲ ਹੈ, ਉਹਨਾਂ ਦੇਖਿਆ ਕਿ ਪ੍ਰਮਾਤਮਾ ਦੀ ਨਾ ਪ੍ਰਾਪਤੀ ਦੇ ਵਿਛੋੜੇ ਦੇ ਦੁੱਖ ਕਾਰਨ ਬਾਬਾ ਫਰੀਦ ਜੀ ਆਪਣੇ ਚਿੱਤ ਨੂੰ ਸਮਝਾਉਂਦੇ ਹੋਏ ਇਹ ਸ਼ਲੋਕ ਉਚਾਰਨ ਕਰਦੇ ਆ। ਉਹਨਾਂ ਦੱਸਿਆ ਕਿ ਪਹਿਲਾਂ ਮੈਨੂੰ ਲੱਗਾ ਸੀ ਕਿ ਦੁੱਖ ਸਾਰਾ ਮੈਨੂੰ ਆ ਕੇ ਚੰਬੜ ਗਿਆ। ਜਿੱਦਾਂ ਅਸੀਂ ਬੜਾ ਕਹਿੰਦੇ ਆ, ਬੜਾ ਬੀਬੀਆਂ ਭੈਣਾਂ ਭਰਾ ਮਿਲਦੇ ਆ, ਉਹ ਕਹਿੰਦੇ ਭਾਈ ਸਾਹਿਬ ਦੁੱਖ ਸਾਰੇ ਸਾਨੂੰ ਹੀ ਚੰਬੜਨੇ ਸੀ, ਦੁਨੀਆ ਬੜੀ ਚੰਗੀ ਭਲੀ ਤੁਰੀ ਫਿਰਦੀ ਆ। ਪਿਆਰਿਓ, ਅਸੀਂ ਵੇਖਦੇ ਚੰਗੀ ਭਲੀ ਤੁਰੀ ਫਿਰਦੀ ਆ, ਪਰ ਮਹਾਰਾਜ ਦਾ ਇਤਿਹਾਸ ਪੜ੍ਹੋ, ਮਹਾਰਾਜ ਦੱਸਦੇ ਆ ਹਰ ਇੱਕ ਦੁਨੀਆ ਹੀ ਬੜੀ ਦੁਖੀ ਹੈ। ਜਿਹਨੂੰ ਨਾ ਬੁਲਾਓ ਉਹ ਸੁਖੀ ਹੈ, ਕਿਉਂਕਿ ਜਿਤਨਾ ਚਿਰ ਉਹਨੂੰ ਬੁਲਾਉਂਦੇ ਨਹੀਂ ਉਤਨਾ ਚਿਰ ਸਾਨੂੰ ਭਾਸਦਾ ਹੈ ਕਿ ਉਹ ਸੁਖੀ ਹੈ। ਪਰ ਮਹਾਰਾਜ ਕਹਿੰਦੇ ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਹੀ ਦੁੱਖ ਨਾਲ ਵਿਆਪਿਆ ਪਿਆ ਹੈ। ਸੁਖੀ ਕੌਣ ਹੈ? ਜਿਹਨੂੰ ਨਾਮ ਦਾ ਆਧਾਰ ਆਸਰਾ ਹੈ ਉਹ ਸੁਖੀ ਹੈ। ਰਹੋ ਵਿਚਾਰ ਇਕਿਆਸੀਵੇਂ ਸ਼ਲੋਕ ਵਿੱਚ ਬਾਬਾ ਜੀ ਕਿਰਪਾ ਕਰ ਰਹੇ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸਬਾਇ ਜਗ। ਬਾਬਾ ਫਰੀਦ ਜੀ ਕਥਨ ਕਰਦੇ, ਹੇ ਭਾਈ, ਮੈਂ ਇਹ ਸਮਝਿਆ ਹੋਇਆ ਸੀ ਕਿ ਮੇਰੇ ਤਾਈਂ ਹੀ ਦੁੱਖ ਹੈ, ਪਰ ਦੁੱਖ ਤਾਂ ਸਬਾਇ, ਇੱਥੇ ਸਬਾਈਏ ਜਾਂ ਸਬਾਇ ਨਹੀਂ ਪੜ੍ਹਨਾ, ਸਬਾਇ ਇਸ ਤਰ੍ਹਾਂ ਪੜ੍ਹਨਾ, ਕਿਉਂਕਿ ਸੱਸਾ ਮੁਕਤਾ ਹੈ, ਬੱਬੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਐੜੇ ਨੂੰ ਦੁਲੈਂਕੜ, ਭਾਵ ਦੁਲਾਵਾਂ ਲੱਗੀਆਂ ਹਨ। ਕਹਿੰਦੇ ਸਾਰੇ ਜੱਗ ਸੰਸਾਰ ਨੂੰ ਹੀ ਇਹ ਦੁੱਖ ਲੱਗਾ ਹੋਇਆ। ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਜਦੋਂ ਉੱਚਾ ਭਾਵ ਸਰੀਰ ਸੰਸਾਰ ਤੋਂ ਪਰਾਮ ਹੋ ਕੇ ਵਿਰਾਗ ਪ੍ਰੇਮ ਰੂਪੀ ਟਿੱਲੇ ਉੱਪਰ ਚੜ੍ਹ ਕੇ ਵੇਖਣਾ ਕੀਤਾ, ਤਾਂ ਘਰ ਘਰ ਹਰੇਕ ਸਰੀਰ ਸਰੀਰ ਅੰਦਰ ਇਹ ਦੁੱਖ, ਈਰਖਾ, ਕ੍ਰੋਧ, ਕਾਲ ਦੀ ਅੱਗ ਲੱਗੀ ਹੋਈ ਹੈ। ਮਹੱਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਇਸ ਦੁਖੀ ਦਸ਼ਾ ਦਾ ਇਲਾਜ ਦੱਸਦੇ ਹੋਏ ਭਗਤ ਫਰੀਦ ਜੀ ਨੂੰ ਸਿਰਪਾਉ ਬਖਸ਼ਦੇ ਹਨ। ਫਰੀਦ ਜੀ ਨੂੰ ਸੰਬੋਧਨ ਕਰਕੇ ਕਥਨ ਕਰ ਰਹੇ। ਅੱਗੇ ਬਿਆਸੀ ਨੰਬਰ ਸ਼ਲੋਕ ਵਿੱਚ, ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ। ਹੇ ਫਰੀਦ ਜੀ, ਇਹ ਭੂਮ ਧਰਤੀ ਰੰਗਾਵਲੀ ਆਨੰਦਦਾਇਕ ਹੈ, ਪਰ ਇਸ ਦੇ ਮੰਝ ਹੁੰਦਾ ਵਿੱਚ ਕੁਸੰਗੀ ਜੀਵਾਂ ਨੇ ਚੋਰੀ ਜਾਰੀ ਮੰਦ ਕਰਮਾਂ ਕਰਕੇ ਵਸੂਲਾ ਵੇਹੋ ਵਾਲਾ ਬਾਗ ਬਗੀਚਾ ਲਗਾ ਰੱਖਿਆ।
ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨ ਲਾਗ। ਹਾਂ, ਜਿਹੜੇ ਜਨ ਮਨੁੱਖ ਪੀਰ ਗੁਰਾਂ ਨੇ ਨਾਮ ਬੰਦਗੀ ਦੀ ਦਾਤ ਦੇ ਕੇ ਵਡਿਆਉਣਾ ਕੀਤੇ ਹਨ, ਤਿੰਨਾਂ ਉਹਨਾਂ ਨੂੰ ਇਹ ਦੁੱਖਾਂ ਦੀ ਅੱਗ ਦਾ ਅੰਚ ਸੇਕ ਨਹੀਂ ਲੱਗਦਾ। ਜਿਵੇਂ ਡਾਕਟਰ ਜੇਲ੍ਹ ਵਿੱਚ ਜਾਂਦਾ, ਕੈਦੀ ਵੀ ਜੇਲ੍ਹ ਵਿੱਚ ਹੁੰਦਾ, ਦੋਨਾਂ ਵਿੱਚ ਫਰਕ ਹੈ। ਉਹਨਾਂ ਨੂੰ, ਡਾਕਟਰ ਨੂੰ ਕੋਈ ਜੇਲ੍ਹ ਦਾ ਦੁੱਖ ਨਹੀਂ ਵਿਆਪਦਾ, ਕਿਉਂਕਿ ਉਹ ਤੇ ਦਵਾਈ ਦੇਣ ਗਿਆ ਮਰੀਜ਼ਾਂ ਨੂੰ। ਇਸੇ ਤਰ੍ਹਾਂ ਗੁਰੂ ਪੀਰ ਸੰਤ ਭਗਤ ਉਹਨਾਂ ਨੂੰ ਇਹ ਦੁੱਖ ਨਹੀਂ ਲੱਗਦਾ। ਮਹੱਲਾ ਪੰਜਵਾ। ਇਸ ਸ਼ਲੋਕ ਦੁਆਰਾ ਵੀ ਫਰੀਦ ਜੀ ਨੂੰ ਸਿਰਪਾਉ ਬਖਸ਼ਦੇ ਹੋਏ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਪ੍ਰਤੀ ਕਥਨ ਕਰਦੇ ਆ। ਫਰੀਦਾ ਉਮਰ ਸੁਹਾਵੜੀ ਸੰਗ ਸਵੰਦੜੀ ਦੇਹ। ਹੇ ਫਰੀਦ ਜੀ, ਇਹ ਚੜ੍ਹਦੀ ਜਵਾਨੀ ਵਾਲੀ ਉਮਰ ਆਯੂ ਬਹੁਤ ਸ਼ੋਭਨੀਕ ਹੋਵੇ ਅਤੇ ਨਾਲ ਸਵੰਨੜੀ ਸੋਨੇ ਰੰਗੀ ਵਾ ਸੋਹਣੇ ਰੰਗ ਵਾਲੀ ਕਾਇਆ ਹੋਵੇ। ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ। ਅਤੇ ਫਿਰ ਜਿਨ੍ਹਾਂ ਦਾ ਪਿਆਰੇ ਗੁਰੂ ਪ੍ਰਭੂ ਨਾਲ ਪ੍ਰੇਮ ਵੀ ਹੋਵੇ, ਐਸੇ ਮਨੁੱਖ ਕੋਈ ਵਿਰਲੇ ਟਾਵੇਂ ਟਾਵੇਂ ਹੀ ਪਾਈ ਦੇ ਲੱਭੀ ਦੇ। ਅੱਗੇ ਚੁਰਾਸੀ ਨੰਬਰ ਸ਼ਲੋਕ ਵਿੱਚ ਪਾਵਨ ਕਿਰਪਾ ਕਰ ਰਹੇ। ਜਿੱਥੇ ਪਾਕ ਪਟਨ ਸ਼ਹਿਰ ਵਿਖੇ ਫਰੀਦ ਜੀ ਬਿਰਾਜਦੇ ਸਨ, ਉੱਥੇ ਇੱਕ ਵਾਰ ਸ਼ਹਿਰ ਦਾ ਦਰਿਆ ਬਹੁਤ ਚੜ੍ਹ ਆਇਆ। ਉਸ ਨੇ ਸਾਰੇ ਸ਼ਹਿਰ ਨੂੰ ਢਾਹ ਲਾ ਲਈ। ਤਦੋਂ ਲੋਕ ਫਰੀਦ ਜੀ ਦੇ ਪਾਸ ਆਏ, ਬੇਨਤੀ ਕਰਕੇ ਰੱਖਿਆ ਲਈ ਕਿਹਾ। ਤਦੋਂ ਫਰੀਦ ਜੀ ਦਰਿਆ ਦੇ ਕਿਨਾਰੇ ਉੱਪਰ ਆ ਗਏ ਅਤੇ ਸ਼ਲੋਕ ਉਚਾਰਨ ਕੀਤਾ। ਦਰਿਆ ਨੂੰ ਮੁਖਾਤਬ ਹੋ ਕੇ ਪਾਵਨ ਉਪਦੇਸ਼ ਬਖਸ਼ ਰਹੇ ਆ। ਕੰਧੀ ਵਹਿਣ ਨ ਢਾਹੇ ਤਉ ਭੀ ਲੇਖਾ ਦੇਵਣਾ। ਹੇ ਦਰਿਆ, ਹੇ ਦਰਿਆ ਦੇ ਵਹਿਣ ਪ੍ਰਵਾਹ, ਤੂੰ ਆਪਣੇ ਕੰਧੀ ਕਿਨਾਰਿਆਂ ਨੂੰ ਢਾਉਣਾ ਨਾ ਕਰ, ਕਿਉਂਕਿ ਤੈਨੂੰ ਵੀ ਪਰਲੋਕ ਵਿੱਚ ਲੇਖਾ ਦੇਣਾ ਪਵੇਗਾ। ਇਹਨਾਂ ਬਚਨਾਂ ਤੋਂ ਬਾਅਦ ਦਰਿਆ ਹੋਰ ਚੜ੍ਹ ਗਿਆ। ਤਦੋਂ ਫਰੀਦ ਜੀ ਨੇ ਲੋਕਾਂ ਨੂੰ ਕਿਹਾ ਕਿ ਇੱਕ ਕਹੀ ਮੈਨੂੰ ਵੀ ਲਿਆ ਦਿਓ। ਤਦੋਂ ਫਰੀਦ ਜੀ ਵੀ ਕਹੀ ਨਾਲ ਕਿਨਾਰਾ ਢਾਉਣ ਲੱਗ ਪਏ। ਲੋਕਾਂ ਨੇ ਕਿਹਾ ਕਿ ਇਹ ਕੀ ਕਰਦੇ ਹੋ? ਤਦੋਂ ਫਿਰ ਉਚਾਰਦੇ ਆ, ਜਿੱਧਰ ਰੱਬ ਰਜਾਏ ਵਹਿਣ ਤੇ ਦਾਊ ਗਉ ਕਰੇ। ਹੇ ਭਾਈ, ਜਿੱਧਰ ਜਿਸ ਪਾਲੇ ਪਾਸੇ ਵੱਲ ਰੱਬ ਪ੍ਰਮਾਤਮਾ ਦੀ ਰਜ਼ਾਏ ਆਗਿਆ ਹੋ ਰਹੀ, ਤੇ ਦਾਊ ਉਸ ਪਾਸ ਵਾਲੇ ਹੀ ਇਹ ਵਹਿਣ ਦਰਿਆ ਦਾ ਪ੍ਰਵਾਹ ਗਮਨ ਜਾਣਾ ਕਰਦਾ। ਤਦੋਂ ਦਰਿਆ ਪਿੱਛੇ ਹਟ ਗਿਆ। ਇਉਂ ਫਰੀਦ ਜੀ ਨੇ ਖੁਦਾ ਦੀ ਰਜ਼ਾ ਪ੍ਰਵਾਨ ਕੀਤੀ ਸੀ। ਫਰੀਦਾ ਡੁੱਖਾ ਸੇਤੀ ਦੇਹ ਗਿਆ, ਸੂਲਾਂ ਸੇਤੀ ਰਾਤ।
ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਹੈ, ਭਾਈ ਜੀਵ ਦਾ ਦੇਹੋ ਦਿਨ ਤਾਂ ਅਨੇਕਾਂ ਦੁੱਖਾਂ ਦੇ ਨਾਲ ਬਤੀਤ ਹੋ ਗਿਆ, ਰਾਤ ਵੀ ਅਨੇਕਾਂ ਚਿੰਤਾਵਾਂ ਝੋਰਿਆਂ ਰੂਪੀ ਸੂਲਾਂ ਦੇ ਨਾਲ ਬਤੀਤ ਹੋ ਗਈ, ਅਥਵਾ ਜੀਵ ਦਾ ਜਵਾਨੀ ਰੂਪੀ ਦਿਨ ਤਾਂ ਵਿਸ਼ਿਆਂ ਦੇ ਦੁੱਖਾਂ ਵਿੱਚ ਗੁਜ਼ਰ ਗਿਆ ਅਤੇ ਬਿਰਧ ਅਵਸਥਾ ਰੂਪੀ ਰਾਤ ਵੀ ਵਿਸ਼ਿਆਂ ਦੀ ਵਾਸ਼ਨਾ ਜਾਂ ਪਛਤਾਵੇ ਦੀਆਂ ਸੂਲਾਂ ਨਾਲ ਬੀਤ ਗਈ। ਖੜਾ ਪੁਕਾਰੇ ਪਾਤਣੀ ਬੇੜਾ ਕੱਪਰਵਾਤ। ਗੁਰੂ ਰੂਪੀ ਪਾਤਣੀ ਹੁੰਦਾ ਮਲਾਹ ਵਿਰਾਗ ਰੂਪੀ ਪੱਤਣ ਤੇ ਖੜਾ ਪੁਕਾਰ ਰਿਹਾ ਹੈ, ਹੇ ਜੀਵੋ, ਹੇ ਲੋਕੋ, ਤੁਹਾਡਾ ਸਰੀਰ ਰੂਪੀ ਬੇੜਾ ਜਹਾਜ਼ ਕਾਮਾਂ ਦੇ ਵਿਕਾਰਾਂ ਦੇ ਕੱਪਰ ਘੁੰਮਣ ਘੇਰ ਵਿੱਚ ਫਸ ਰਿਹਾ ਵਾ ਵਿਕਾਰਾਂ ਦੀ ਕੱਪਰ ਲਹਿਰਾਂ ਤੇ ਵਾਸ਼ਨਾਵਾਂ ਦੀ ਵਾਤ ਹਵਾਵਾਂ ਨਾਲ ਘਿਰਿਆ ਪਿਆ। ਅੱਗੇ ਛਿਆਸੀ ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਬਾਬਾ ਫਰੀਦ ਜੀ। ਲੰਮੀ ਲੰਮੀ ਨਦੀ ਵਹੈ ਕੰਧੀ ਕੇਰੈ ਹੇਤ। ਸੋ ਪਾਠਾਂ ਦਾ ਬਹੁਤ ਖਿਆਲ ਰੱਖ ਕੇ ਆਪਾਂ ਪੜ੍ਹਨਾ ਤੇ ਸੁਣਨਾ ਹੈ। ਲੰਮੀ ਲੰਮੀ ਨਦੀ ਵਹੈ, ਵਹੈ ਦੇ ਵੀ ਹਾਹੇ ਨੂੰ ਦੁਲਾਵਾਂ ਵਾ। ਬੜੇ ਪਾਠੀ ਸਿੰਘ ਦਾਸ ਪਾਠ ਸਰਵਣ ਕਰਦਾ ਹੁੰਦਾ, ਉਹ ਕਹਿੰਦੇ ਲੰਮੀ ਲੰਮੀ ਨਦੀ ਵਹੇ। ਵਹੇ ਤੇ ਵਹਿ ਵਿੱਚ ਬੜਾ ਅੰਤਰ ਹੈ। ਇਹ ਵਿਚਾਰ ਜ਼ਰੂਰ ਆਪ ਜੀ ਨੂੰ ਕਰਨੀ ਚਾਹੀਦੀ ਹੈ, ਪਾਠਾਂ ਦਾ ਖਿਆਲ ਰੱਖ ਕੇ ਪੜ੍ਹਨਾ ਚਾਹੀਦਾ। ਕੰਧੀ ਕੇਰੈ, ਰਾਰੇ ਨੂੰ ਦੁਲਾਵਾਂ ਹਨ ਤੇ ਕੱਕੇ ਨੂੰ ਲਾਮ ਹੈ, ਕੇਰੈ, ਤੇ ਇਹਨੂੰ ਵੀ ਕੇਰੇ ਪੜ੍ਹੀ ਜਾਂਦੇ ਆ। ਕੇਰੇ ਬਹੁਵਚਨ ਬਣ ਜਾਂਦਾ ਕੇਰੈ, ਬੜਾ ਅੰਤਰ ਹੈ। ਰਹੋ ਵਿਚਾਰ। ਹੇ ਭਾਈ, ਕਾਲ ਵਾ ਤ੍ਰਿਸ਼ਨਾ ਆਸਾ ਰੂਪੀ ਨੰਮੀ ਨੰਮੀ ਨਦੀ ਵਗ ਰਹੀ ਹੈ, ਜਿਸ ਦਾ ਸਰੀਰਾਂ ਗੁਣਾਂ ਰੂਪੀ ਕਿਨਾਰਿਆਂ ਨੂੰ ਕੇਰੈ ਹੁੰਦਾ, ਕੇਰਨ ਡੇਗਣ ਵਿੱਚ ਹੇਤ ਪ੍ਰੇਮ ਹੈ। ਬੇੜੇ ਨੂੰ ਕੱਪਰ ਕਿਆ ਕਰੇ ਜੇ ਪਾਤਣ ਰਹਿ ਸੁਚੇਤ। ਤਦ ਕਹਿੰਦੇ ਉਸ ਦੇ ਜੀਵ ਮਨ ਰੂਪੀ ਬੇੜੇ ਜਹਾਜ਼ ਨੂੰ ਵਿਕਾਰਾਂ ਰੂਪੀ ਕੱਪਰ ਲਹਿਰਾਂ ਦਰਿਆ ਦਾ ਉੱਚਾ ਢਾਹਾ ਕੀ ਕਰ ਸਕਦਾ, ਜੇਕਰ ਗੁਰੂ ਰੂਪੀ ਪਾਤਣ ਮਲਾਹ ਜਿਸ ਦੀ ਰੱਖਿਆ ਕਰਨ ਨੂੰ ਸਾਵਧਾਨ ਰਹਿੰਦੇ ਹੋਣ। ਭਾਵ ਜੇਕਰ ਗੁਰੂ ਪੂਰਨ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ ਹੈ ਤਾਂ ਉਹ ਜਗਿਆਸੂ ਨੂੰ ਤੁਰੀਆ ਅਵਸਥਾ ਵਿੱਚ ਲਿਜਾ ਕੇ ਆਤਮਾਨੰਦ ਬਖਸ਼ ਦਿੰਦੇ ਹਨ। ਜੇਕਰ ਜਗਿਆਸੂ ਗਾਫਲ ਤੇ ਅਚੇਤ ਗੁਰੂ ਕਹਾਉਣ ਵਾਲੇ ਦੇ ਸੰਗ ਵਿੱਚ ਪੈਂਦਾ ਤਾਂ ਉਸ ਨੂੰ ਵਿਕਾਰਾਂ ਦੇ ਕੱਪਰਾਂ ਦਾ ਡਰ ਲੱਗਾ ਰਹੇਗਾ। ਅੱਗੇ ਬਾਬਾ ਫਰੀਦ ਜੀ ਸਤਾਸੀ ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ। ਫਰੀਦਾ ਗੱਲੀ ਸੋ ਸੱਜਣ ਵੀਹ, ਇਕ ਢੂੰਢੇਂਦੀ ਨ ਅਲਹਾ।
ਭਗਤ ਫਰੀਦ ਸਾਹਿਬ ਕਥਨ ਕਰਦੇ ਆ ਕਿ ਗੱਲਾਂ ਬਾਤਾਂ ਨਾਲ ਤੇ ਘਰ ਪੂਰਾ ਕਰਨ ਵਾਲੇ ਵੀ ਸੱਜਣ ਮਿਲ ਪੈਂਦੇ। ਕਹਿੰਦੇ ਮੈਨੂੰ ਦੱਸਣਾ ਸੀ ਤੂੰ, ਮੈਨੂੰ ਦੱਸਣਾ ਸੀ, ਮੈਂ ਆਹ ਕੰਮ ਕਰ ਦੇਣਾ ਹੈ। ਜਦੋਂ ਸਮਾਂ ਲੰਘ ਜਾਂਦਾ ਉਦੋਂ ਸਾਰੇ ਗੱਲਾਂ ਦਾ ਘਰ ਪੂਰਾ ਕਰਨ ਆਉਂਦੇ, ਪਰ ਕੰਮ ਵੇਲੇ ਕੋਈ ਕੰਮ ਨਹੀਂ ਆਉਂਦਾ। ਕਿਉਂਕਿ ਨਾਨਕ ਦੁਨੀਆ ਚਾਰ ਦਿਹਾੜੇ ਸੁਖ ਕੀਤੈ ਦੁੱਖ ਹੋਈ, ਗੱਲਾਂ ਵਾਲੇ ਹੈਨ ਘਣੇਰੇ ਛੱਡ ਨਾ ਸਕਿਆ ਕੋਈ। ਗੱਲਾਂ ਵਾਲੇ ਬੜੇ ਮਿਲ ਜਾਣਗੇ। ਬਾਤਨ ਹੀ ਅਸਮਾਨ ਗਿਰਾਵੈ, ਗੱਲਾਂ ਬਾਤਾਂ ਨਾਲ ਅਸਮਾਨ ਨੂੰ ਥੱਲੇ ਸੁੱਟਣ ਵਾਲੇ ਬਹੁਤ ਆ। ਧੁੱਖਾਂ ਜਿਉ ਮਾਲੀਹ ਕਾਰਨ ਤਿੰਨਾ ਮਾ ਪਿਰੀ। ਹਾਂ, ਉਹਨਾਂ ਮਾਂ ਮੇਰੇ ਪਿਰੀ ਪਿਆਰੇ ਅਸਲੀ ਸੱਜਣਾ ਨੂੰ ਮਿਲਣ ਦੇ ਕਾਰਨ ਵਾਸਤੇ ਮੈਂ ਮਾਲੀ ਸੁੱਕੇ ਗੋਹਿਆਂ ਦੇ ਚੂਰੇ ਵਾਂਗ ਧੁੱਖ ਰਹੀ ਹਾਂ। ਭਾਵ ਖੁੱਲ੍ਹ ਕੇ ਨਹੀਂ ਬਲਦੀ, ਵਿੱਚੇ ਵਿੱਚ ਸੜ ਰਹੀ ਹਾਂ। ਅੱਗੇ ਬਾਬਾ ਫਰੀਦ ਜੀ ਅਠਾਸੀ ਨੰਬਰ ਸ਼ਲੋਕ 'ਚ ਕਿਰਪਾ ਕਰ, ਕੋਈ ਵਿਕਾਰੀ ਆਦਮੀ ਵਿਕਾਰਾਂ ਦੀ ਸਿਫਤ ਕਰਦਾ ਸੀ ਕਿ ਇਹ ਬਹੁਤ ਸੁਖਦਾਇਕ ਹੁੰਦੇ, ਉਸ ਦੇ ਪਰਥਾਏ ਬਾਬਾ ਫਰੀਦ ਜੀ ਵਿਰਾਗ ਦੇ ਵਿੱਚ ਬਚਨ ਉਚਾਰਨ ਕਰਦੇ ਆ। ਫਰੀਦਾ ਇਹੋ ਤਨ ਭੌਂਕਣਾ ਨਿਤ ਨਿਤ ਦੁਖੀਐ ਕੌਣ। ਭਗਤ ਫਰੀਦ ਸਾਹਿਬ ਕਹਿੰਦੇ, ਹੇ ਭਾਈ, ਇਹ ਤਨ ਸਰੀਰ ਪਦਾਰਥਾਂ ਵਿਕਾਰਾਂ ਨੂੰ ਗ੍ਰਹਿਣ ਕਰਨ ਲਈ ਕੁੱਤੇ ਵਾਂਗ ਭੌਂਕਣਾ ਕਰਦਾ। ਅੰਮ੍ਰਿਤ ਵੇਲੇ ਉੱਠ ਕੇ ਭੌਂਕਣਾ ਸ਼ੁਰੂ ਕਰ ਦਿੰਦਾ, ਪਰ ਇਸ ਦੀਆਂ ਲੋੜਾਂ ਪੂਰੀਆਂ ਕਰਨ ਲਈ ਵਾ ਇਸ ਦੀ ਭੌਂਕ ਸੁਣ ਕੇ ਨਿਤਾ ਪ੍ਰਤੀ ਕੌਣ ਕਿਹੜਾ ਦੁਖੀ ਹੁੰਦਾ ਫਿਰੇ। ਕੰਨੀ ਬੁੱਝੇ ਦੇ ਰਹਾ ਕਿਤੀ ਵਗੈ ਪੌਣ। ਭਾਵੇਂ ਕਿਤੀ ਕਿਤਨੀ ਹੀ ਵਾਸ਼ਨਾ ਰੂਪੀ ਹਵਾ ਵਗਣਾ ਕਰੇ, ਪਰ ਮਨ ਬੁੱਧ ਰੂਪੀ ਕੰਨਾਂ ਵਿੱਚ ਵਿਰਾਗ ਵਿਚਾਰ ਰੂਪੀ ਬੁੱਝੇ ਦੇ ਰਹਾ ਰਹਿਣਾ ਕਰੀਏ। ਭਾਵ ਕਿਤਨੇ ਮਰਜੀ ਪਦਾਰਥਾਂ ਵਿਕਾਰਾਂ ਦੀ ਪਕੜ ਵਾਸਤੇ ਸੰਕਲਪ ਉਤਪੰਨ ਹੋਣ, ਪਰ ਉਹਨਾਂ ਵੱਲ ਧਿਆਨ ਨਾ ਕਰੀਏ। ਇੱਥੋਂ ਤੱਕ ਬਾਬਾ ਫਰੀਦ ਜੀ ਨੇ ਕਿਰਪਾ ਕੀਤੀ ਹੈ। ਸੋ ਅਠਾਸੀ ਸ਼ਲੋਕ ਹੋਏ ਹਨ। ਬਾਕੀ ਦੀ ਵਿਚਾਰ ਆਉਣ ਵਾਲੇ ਦਿਨਾਂ 'ਚ ਆਪ ਜੀ ਨਾਲ ਸਾਂਝ ਪਾਵਾਂਗੇ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।